ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੈਰਾਮੈਡੀਕਲ ਸਟਾਫ ਦੀ ਭਰਤੀ ਹੈ ਓਪਨ ਕੀਤੀ ਗਈ ਹੈ। ਪੰਜਾਬ ਦੇ ਵਿੱਚ ਇਹ ਭਰਤੀ ਹੈ ਕੀਤੀ ਜਾਣੀ ਹੈ। ਬਹੁਤ ਵਧੀਆ ਭਰਤੀ ਹੈ ਤੇ ਬਹੁਤ ਵਧੀਆ ਸੈਲਰੀ ਵੱਖ-ਵੱਖ ਪੋਸਟਾਂ ਜੋ ਜਾਰੀ ਹੋਈਆਂ, ਉਹਨਾਂ ਦੇ ਲਈ ਦਿੱਤੀ ਜਾਣੀ ਹੈ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਤਾਂ ਅੱਜ ਦੀਆਂ ਜੋ ਵੱਖ-ਵੱਖ ਪੋਸਟਾਂ ਹੈ, ਸਭ ਤੋਂ ਪਹਿਲਾਂ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਜੀ ਤੁਹਾਡੇ ਨਾਲ। Officer incharge, medical specialist, medical officer, dental officer, pharmacist, lab technician, lab assistant, dental ATH, radiographer, clerk, DEO, peon, ਚੌਕੀਦਾਰ, ਸਫਾਈ ਵਾਲਾ, ਇਹ ਵੱਖ-ਵੱਖ ਪੋਸਟਾਂ ਜੀ। ਇਹਦੇ ਅਨੁਸਾਰ ਇਹ ਵੱਖ-ਵੱਖ ਯੋਗਤਾਵਾਂ ਨੇ ਇਹ ਦਿੱਤੀਆਂ ਹੋਈਆਂ, ਤੁਸੀਂ ਜ਼ਰੂਰ ਚੈੱਕ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਆ, ਉੱਥੋਂ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ। ਇਹਨਾਂ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਵੱਖ-ਵੱਖ ਉਮਰ ਸੀਮਾ ਰੱਖੀ ਗਈ ਹੈ, ਉਹ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਹ ਵੱਖ-ਵੱਖ ਜ਼ਿਲ੍ਹੇ ਨੇ ਜੀ ਜਿੱਥੇ ਇਹ ਵੱਖ-ਵੱਖ ਪੋਸਟਾਂ ਭਰੀਆਂ ਜਾਣਗੀਆਂ। ਕਪੂਰਥਲਾ, ਫਗਵਾੜਾ, ਸੁਲਤਾਨਪੁਰ, ਇਹ ਕ੍ਰਮਵਾਰ ਇਹਨਾਂ ਦੀ ਗਿਣਤੀ ਦਿੱਤੀ ਹੋਈ ਹੈ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪੋਸਟਾਂ ਭਰੀਆਂ ਜਾਣੀਆਂ। ਇਹ ਇਹਨਾਂ ਦੀ ਸੈਲਰੀ ਦਿੱਤੀ ਹੋਈ ਹੈ ਵੱਖ-ਵੱਖ ਪੋਸਟਾਂ ਦੀ, ਕਿਹੜੀ ਪੋਸਟ ਦੇ ਲਈ ਕਿੰਨੀ ਸੈਲਰੀ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਇਹ ਜੋ ਪੋਸਟਾਂ ਨੇ ਜੀ, Government of India, Ministry of Defence, Ex Serviceman Contributory Health Scheme, Station Headquarter, ECHS Cell Kapurthala ਵਿਖੇ ਭਰੀਆਂ ਜਾਣਗੀਆਂ ਜੀ। ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਓਪਨ ਕੀਤੀ ਗਈ ਇਹਨਾਂ ਵੱਲੋਂ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ ਜੀ, ਇਹਨਾਂ ਦੀ ਵੈਬਸਾਈਟ ਨੋਟ ਕਰ ਲਓ, www.echs.gov.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਇਹਨਾਂ ਪੋਸਟਾਂ ਦੀ ਪੂਰੀ ਜਾਣਕਾਰੀ ਦੇ ਲਈ। ਸੰਪਰਕ ਨੰਬਰ ਦਿੱਤਾ ਹੋਇਆ, ਈਮੇਲ ਆਈਡੀ ਦਿੱਤੀ ਹੋਈ ਹੈ ਜੀ। ਲਾਸਟ ਡੇਟ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਚੈੱਕ ਕਰ ਸਕਦੇ ਹੋ ਤੇ 30 ਦਿਨ ਦੇ ਵਿੱਚ ਵਿੱਚ ਤੁਸੀਂ ਇਹਨਾਂ ਦੇ ਲਈ ਅਪਲਾਈ ਕਰ ਸਕਦੇ ਹੋ ਇਸ ਐਡਵਰਟਾਈਜ਼ਮੈਂਟ ਦੇ ਜਾਰੀ ਹੋਣ ਤੋਂ। ਤੇ ਇਹਨਾਂ ਦੇ ਦਫ਼ਤਰ ਵਿਖੇ ਤੁਸੀਂ ਆਪਣੀ ਅਰਜ਼ੀਆਂ ਭੇਜ ਸਕਦੇ ਹੋ, ਡਾਇਰੈਕਟ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਦੇ ਦਫ਼ਤਰ ਦਾ ਪਤਾ ਹੈਗਾ ਜੀ, OIC Station Headquarters, ECHS Cell, Kapurthala. Within 30 days ਤੁਸੀਂ ਅਪਲਾਈ ਕਰ ਸਕਦੇ ਹੋ ਇਸ ਐਡਵਰਟਾਈਜ਼ਮੈਂਟ ਦੇ ਪਬਲਿਸ਼ ਹੋਣ ਤੋਂ। ਤਾਂ ਇੰਟਰਵਿਊ ਦੇ ਸਮੇਂ ਜੋ ਤੁਸੀਂ ਵੱਖ-ਵੱਖ ਆਪਣੇ ਦਸਤਾਵੇਜ਼ ਲੈ ਕੇ ਆਉਣੇ ਆ, ਉਹ ਵੀ ਇਹਨਾਂ ਵੱਲੋਂ ਮੈਂਸ਼ਨ ਕੀਤੇ ਹੋਏ ਆ ਵਿੱਚ। ਅਪਲਾਈ ਕਰਨ ਦੇ ਲਈ ਤੁਸੀਂ ਆਪਣੇ ਸਾਰੇ ਦਸਤਾਵੇਜ਼, ਐਕਸਪੀਰੀਅੰਸ ਜੋ ਵੀ ਤੁਹਾਡੇ ਕੋਲ ਹੈਗਾ, ਤੁਸੀਂ ਨਾਲ ਲਗਾ ਦੇਣਾ ਜੀ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।